ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। Majha Goat Farm, ਪਿੰਡ ਉੱਬੋਕੇ, ਜ਼ਿਲ੍ਹਾ ਤਰਨਤਾਰਨ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਹੋਰ ਸੁਣਾਓ, ਠੀਕ ਠਾਕ ਹੈ ਜੀ? ਦੋਸਤੋ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਛੋਟੇ ਲੈਵਲ ਤੋਂ ਚੱਲ ਕੇ ਬਹੁਤ ਮਿਹਨਤਾਂ ਕਰਕੇ ਬੱਕਰੀ ਪਾਲਕ ਵੀਰ ਵੱਡੇ ਵੱਡੇ ਮੁਕਾਮਾਂ 'ਤੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਂ ਇਸ ਟਾਈਮ 'ਤੇ ਦੁਨੀਆ 'ਤੇ, ਜਿਨ੍ਹਾਂ ਨੇ 40-40, 45-45 ਸਾਲ ਔਰ ਕਈ ਵੀਰ ਤਾਂ ਦੋ ਦੋ, ਤਿੰਨ ਤਿੰਨ ਪੀੜ੍ਹੀਆਂ ਤੋਂ ਇਹ ਕੰਮ ਕਰ ਰਹੇ ਆ ਔਰ ਜਿਨ੍ਹਾਂ ਨੇ ਆਪਣੇ ਆਪ ਨੂੰ ਬੜੀ ਮਿਹਨਤ ਦੇ ਨਾਲ ਸਥਾਪਿਤ ਕੀਤਾ ਹੈ। ਇਸ ਤਰ੍ਹਾਂ ਦੋਸਤੋ, Majha Goat Farm ਇੱਕ ਸਾਲ ਤੋਂ ਸਿਰਫ ਚੱਲ ਰਿਹਾ ਜੇ, ਨਵਾਂ ਫਾਰਮ ਹੈ ਅਤੇ ਕੋਸ਼ਿਸ਼ ਕੀਤੀ ਹੈ ਜੀ ਆਪਾਂ ਕਿ ਨਵਾਂ ਕੁਛ ਕਰਨ ਦਾ ਯਤਨ ਕਰੀਏ। ਇਸ ਤਰ੍ਹਾਂ ਜੀ GADVASU ਯੂਨੀਵਰਸਿਟੀ ਲੁਧਿਆਣਾ ਦੇ ਨਾਲ ਸੰਪਰਕ ਕਰਕੇ ਉਹਨਾਂ ਦੀ ਐਡਵਾਈਸ ਦੇ ਨਾਲ, ਉਹਨਾਂ ਦੀ ਸਲਾਹ ਦੇ ਨਾਲ ਆਪਾਂ 2 ਤੇ 3 ਮਈ ਨੂੰ ਅੱਠ ਬੱਕਰੀਆਂ ਦੀ AI ਕੀਤੀ ਆ, ਮਤਲਬ ਅੱਠ ਬੱਕਰੀਆਂ ਨੂੰ ਟੀਕੇ ਭਰੇ ਆ। ਇਹ ਪੰਜਾਬ ਵਿੱਚ ਪਹਿਲਾ ਫਾਰਮ ਹੈ ਜੀ, ਜਿੱਥੇ ਯੂਨੀਵਰਸਿਟੀ ਤੋਂ ਬਾਹਰ ਹੁਣ ਮਤਲਬ ਗਾਵਾਂ ਦੀ ਤਰ੍ਹਾਂ ਟੀਕੇ ਭਰੇ ਗਏ ਆ। ਇੱਕ ਪਹਿਲੇ ਫਾਰਮ ਜਿਹਦੇ ਵਿੱਚ ਨਵਾਂ ਤਜਰਬਾ ਕਰਨ ਦਾ ਯਤਨ ਕੀਤਾ ਗਿਆ। ਬਾਕੀ ਰਿਜ਼ਲਟ ਤਾਂ ਇਹਦਾ ਅੱਗੇ ਜਾ ਕੇ ਆਊਗਾ। ਇਸ ਤਰ੍ਹਾਂ ਉਦੋਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਔਰ ਵੀਰੋ, ਬਹੁਤ ਮਿਹਨਤ ਦੇ ਨਾਲ ਯੂਨੀਵਰਸਿਟੀ ਦੇ ਨਾਲ ਸੰਪਰਕ ਕੀਤਾ, ਜਿਹਦੇ ਵਿੱਚ ਡਾਕਟਰ ਪ੍ਰਭਜਿੰਦਰ ਸਿੰਘ ਜੀ ਮਾਨ, ਡਾਕਟਰ ਸਾਹਿਲ ਜੀ, ਡਾਕਟਰ ਅਨਿਲ ਕੁਮਾਰ ਜੀ, KVK ਬੂ ਤਰਨਤਾਰਨ ਤੇ GADVASU ਤੋਂ ਡਾਕਟਰ ਅਜੀਤ ਕੁਮਾਰ ਜੀ, ਜਿਨ੍ਹਾਂ ਨੇ ਆਪਣੀ ਪੇਨ ਲੈ ਕੇ ਸਭ ਕੁਛ ਆਪ ਕਰਕੇ ਔਰ ਚੰਗੀ ਬਰੀਡ ਦੇ ਵਧੀਆ ਟੌਪ ਕੁਆਲਿਟੀ ਬੀਟਲ ਬੱਕਰੀਆਂ ਨੂੰ, ਟੌਪ ਕੁਆਲਿਟੀ ਬੀਟਲ ਬੱਕਰਿਆਂ ਦਾ ਸੀਮਨ ਲਿਆ ਕੇ ਔਰ ਉਹਨਾਂ ਨੇ ਇੱਥੇ AI ਕੀਤੀ ਆ ਔਰ ਜਿਨ੍ਹਾਂ ਦੀ ਸਲਾਹ ਨਾਲ ਹੀ ਮੈਂ ਨਵਾਂ ਕਰਨ ਦਾ ਕੁਝ ਯਤਨ ਕੀਤਾ। ਅਤੇ ਇਸੇ ਤਰ੍ਹਾਂ ਜੀ ਕੋਸ਼ਿਸ਼ ਕਰਾਂਗੇ ਹੋਰ ਵੀ ਅੱਗੇ ਡਾਕਟਰ ਸਾਹਿਬਾਨਾਂ ਦੀ ਸਲਾਹ ਨਾਲ ਜਿਸ ਤਰ੍ਹਾਂ ਕੋਈ ਨਵਾਂ ਕਰਨ ਦਾ ਯਤਨ ਕੀਤਾ ਜਾ ਸਕੇ। ਅਤੇ ਦੋਸਤੋ, ਇਹ ਇੱਕ ਛੋਟਾ ਜਿਹਾ ਯਤਨ ਹੈ। ਬਾਕੀ ਜਿਹੜਾ ਵੀ ਰਿਜ਼ਲਟ ਇਹਦੇ ਵਿੱਚ 5 ਮਹੀਨਿਆਂ ਤੋਂ ਬਾਅਦ ਆਊਗਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਹਾਲ ਦੀ ਘੜੀ ਅੱਠ ਬੱਕਰੀਆਂ ਨੂੰ ਆਪਾਂ ਇਹ ਟਰਾਇਲ ਜਿਹੜਾ ਅੱਠ ਬੱਕਰੀਆਂ 'ਤੇ ਕੀਤਾ ਹੈ।
ਤੇ ਦੋਸਤੋ, ਜਿਸ ਤਰ੍ਹਾਂ ਬਹੁਤ ਮਿਹਨਤੀ ਵੀਰ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਬੜੀ ਬੜੀ ਕਾਢਾਂ ਕੱਢ ਕੇ ਇਹ ਕੰਮ ਆਪਣੇ ਆਪ ਅੱਗੇ ਵਧੇ ਆ, ਇਸੇ ਤਰ੍ਹਾਂ ਇੱਕ ਕੋਸ਼ਿਸ਼ ਹੈ ਤੇ ਕੋਸ਼ਿਸ਼ ਕੀਤੀ ਗਈ ਆ ਜਿਹਦੇ ਨਾਲ ਅੱਗੇ ਵਧੀਆ ਬਰੀਡ ਤਿਆਰ ਹੋ ਸਕੇ ਤੇ ਵਧੀਆ ਬਰੀਡ ਦੇ ਬੱਚੇ ਬਣ ਸਕਣ। ਔਰ ਇਸ ਕੋਸ਼ਿਸ਼ ਦੇ ਵਿੱਚ ਕਿੰਨੇ ਕੁ ਕਾਮਯਾਬ ਹੁੰਦੇ ਆ, ਇਹ ਸਮਾਂ ਦੱਸੂਗਾ। ਇਸੇ ਤਰ੍ਹਾਂ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਇਹਨੂੰ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਨਾਲ ਨਵੀਆਂ ਨਵੀਆਂ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਜਿੰਨੀਆਂ ਕੁ ਜਾਣਕਾਰੀਆਂ ਆਪਦੇ ਕੋਲ ਹੋਈਆਂ ਜਾਂ ਲਈਆਂ, ਉਹ ਸ਼ੇਅਰ ਕਰਦੇ ਰਵਾਂਗੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।